ਨਾਮ ਮੋਨਿਕਾ ਖੰਨਾ, ਮੈਂ ਅ, ਅੰਮ੍ਰਿਤਸਰ joint secretary, district joint secretary, ward secretary। ਅਸੀਂ ਇੱਥੇ ਆ ਰਹੇ ਹਾਂ, ਰੁਝਾਨ ਬਹੁਤ ਵਧੀਆ ਹੈ ਸਾਡਾ ਇੱਥੇ ਆਮ ਆਦਮੀ ਪਾਰਟੀ ਦਾ ਔਰ ਆਪਾਂ ਰੰਧਾਵਾ ਸਾਹਿਬ ਨੂੰ ਜਿਤਾ ਕੇ ਹੀ ਸਾਹ ਲਵਾਂਗੇ ਹੁਣ।
ਕਿੰਨੀ ਕੁ ਲੀਡ ਮੰਨਦੇ ਵੀ ਹੋਏਗੀ ਇਸ ਵਾਰ ਆਮ ਪਾਰਟੀ ਦੀ?
ਬਹੁਤ ਵਧੀਆ ਹੋਏਗੀ, ਬਹੁਤ ਅੱਛੀ ਲੀਡ ਹੋਏਗੀ। ਸਾਰੇ ਸਰਪੰਚ ਸਾਰੇ ਪਿੰਡ ਦੇ ਨਾਲ ਨੇ ਤੇ ਬਹੁਤ ਵਧੀਆ ਅੱਛੇ ਰਿਸਪੌਂਸ ਨਾਲ ਅਸੀਂ ਜਿੱਤਾਂਗੇ।
ਇੱਕ ਪਾਸੇ ਅਮ, ਸਾਬਕਾ ਡਿਪਟੀ ਸੀਐਮ ਨੇ, ਇੱਕ ਪਾਸੇ ਆਮ ਘਰ ਦਾ ਮੁਕਾਬਲਾ ਮੁਕਾਬਲਾ ਕਿਵੇਂ ਦਾ ਮੰਨਦੇ?
ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਔਰ ਇਹ ਜਿੱਤੇਗੀ ਜ਼ਰੂਰ।
ਤੁਹਾਨੂੰ
ਦੇਖੋ ਜੀ, ਅਸੀਂ ਹੋਰ ਵੀ ਕਾਫੀ ਪਿੰਡਾਂ 'ਚ ਜਾ ਰਹੇ ਹਾਂ। ਮਾਹੌਲ ਇੱਥੋਂ ਦਾ ਬਹੁਤ ਵਧੀਆ ਹੈ। ਸਾਡੇ ਗੁਰਦੀਪ ਸਿੰਘ ਰੰਧਾਵਾ ਜੀ ਬਹੁਤ ਹੀ ਲੰਬੀ ਲੀਡ ਨਾਲ ਜਿੱਤਣਗੇ ਤੇ ਜਿਹੜਾ ਸੁੱਖੀ ਰੰਧਾਵਾ ਹੈ, ਜਿਹੜਾ ਇਹਦੇ ਮਨ 'ਚ ਵਹਿਮ ਹੀ ਸੁੱਖੀ ਰੰਧਾਵੇ ਦੇ, ਉਹ ਬਹੁਤ ਹੀ ਜਲਦੀ ਟੁੱਟਣ ਜਾ ਰਿਹਾ ਹੈ। ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਗੁਰਦੀਪ ਸਿੰਘ ਰੰਧਾਵਾ ਜੀ ਆ, ਬਹੁਤ ਹੀ ਲੰਬੀ ਲੀਡ ਦੇ ਨਾਲ ਇੱਥੋਂ ਜਿੱਤਣਗੇ ਜੀ। ਸਰਬਜੀਤ ਸਿੰਘ ਅਟਾਰੀ ਹੈ ਜੀ ਮੇਰਾ ਨਾਮ। ਮੈਂ ਜੀ ਡਿਸਟ੍ਰਿਕਟ ਜੁਆਇੰਟ ਸੈਕਟਰੀ ਹਾਂ ਜੀ ਅੰਮ੍ਰਿਤਸਰ ਜ਼ਿਲ੍ਹੇ ਤੋਂ।
ਠੀਕ ਹੈ।
ਸਾਡਾ ਪਿੰਡ ਵੀਰ ਜੀ ਪੱਤੀ ਰਾਮਪੁਰ, ਸਰਪੰਚ ਬਲਜੀਤ ਸਿੰਘ।
ਜੀ ਜੀ।
ਸਾਡੇ ਸਤਿਕਾਰਯੋਗ ਸਰਦਾਰ ਰੰਧਾਵਾ ਸਿੰਘ ਸਾਡੇ ਗ੍ਰਹਿ ਵਿਖੇ ਆਏ ਹਨ। ਉਹਨਾਂ ਨੂੰ ਅਸੀਂ ਬਹੁਤ ਹੀ ਲੀਡ ਵਿੱਚ ਜਿਤਾਵਾਂਗੇ ਆਪਣੇ ਪਿੰਡੋਂ। ਹਾਂਜੀ, ਜਿੰਨੇ ਵੀ ਮੇਰੇ ਬਾਹਰੋਂ ਵੀਰ ਆਏ, ਸਾਡੇ ਪਿੰਡ ਦੀ ਸੰਗਤ, ਉਹਨਾਂ ਦਾ ਵੀ ਜੀ ਆਇਆਂ ਨੂੰ। ਸਾਡੇ ਹੋਰ ਵੀ ਬਾਹਰੋਂ ਮੈਂਬਰ ਆਏ, ਉਹਨਾਂ ਦਾ ਵੀ ਜੀ ਆਇਆਂ ਨੂੰ, ਧੰਨਵਾਦ ਉਹਨਾਂ ਦੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਬਦਲਾਅ, ਕਿਉਂਕਿ ਸਾ- ਆਪਣੇ ਜਿਹੜਾ ਹਲਕੇ ਦਾ ਬੜੇ ਸਾਡੇ ਕਾਰਜ ਰਹਿੰਦੇ ਨੇ। ਅਕਾਲੀ ਦਲ ਤੇ ਕਾਂਗਰਸ ਸਰਕਾਰ ਨੇ ਕੁਝ ਨਹੀਂ ਕੀਤਾ, ਕਿਉਂਕਿ ਇਹ ਜਿਹੜੇ ਅਧੂਰੇ ਕੰਮ ਆ, ਸਰਦਾਰ ਗੁਰਦੀਪ ਸਿੰਘ ਰੰਧਾਵੇ ਨੇ ਪੂਰੇ ਕਰਨੇ ਆ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਲੀਡ ਤੇ ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।